ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵੇਰੇ ਸਵੇਰੇ ਅੱਜ ਮੈਂ ਨਹਾ ਲਈ ਸੀ। ਸਿਰ ਕਾਫੀ ਜ਼ਿਆਦਾ ਦਿਨਾਂ ਤੋਂ ਧੋਣ ਵਾਲਾ ਹੋ ਰਿਹਾ ਸੀ, ਤਕਰੀਬਨ ਚਾਰ ਪੰਜ ਦਿਨ ਹੋ ਗਏ ਸੀ ਮੈਂ ਸਿਰ ਨਹੀਂ ਸੀ ਧੋਇਆ। ਬਾਹਰ ਨਾ ਧੁੱਪ ਤਾਂ ਹੈ ਨਹੀਂ, ਪਰ ਫਿਰ ਵੀ ਮੈਂ ਸੋਚਿਆ ਚਲੋ ਅੱਜ ਸਿਰ ਧੋ ਹੀ ਲੈਂਦੇ ਆ। ਤੇ ਬਾਕੀ ਘਰ ਦਾ ਸਾਰਾ ਕੰਮ ਆਲਮੋਸਟ ਮੈਂ ਡਨ ਕਰਤਾ ਆ, ਝਾੜੂ ਪੋਚਾ ਵਗੈਰਾ ਸਾਰਾ ਕੁਝ ਕਲੀਨ ਹੋ ਗਿਆ ਆ। ਤੇ ਉਧਰ ਬੈਠੀ ਆ Harparveen, Harparveen ਦੇਖ ਰਹੀ ਸੀ ਟੀਵੀ। Harparveen, ਕੀ ਕਰ ਰਹੇ ਹੋ?
ਕੁਛ ਨਹੀਂ ਖਾ ਰਹੀ ਸੀ।
ਕਿਆ ਖਾ ਰਹੇ ਸੀ?
ਚਾਰ ਸਿਤਾਰੇ।
ਮੈਨੂੰ ਵੀ ਦੋ। ਦੇਖਾਂ, ਦੇਖੋ ਮੈਂ ਕੀ ਖਾ ਰਹੀ ਹਾਂ। ਇਹ ਨਹੀਂ ਕਿ ਉਹ ਚਾਂਦ ਸਿਤਾਰੇ, ਸ਼ਾਇਦ ਤੁਸੀਂ ਵੀ ਸਾਰੇ ਜਣੇ ਨੇ ਆਪਣੇ ਬਚਪਨ 'ਚ ਖਾਦੇ ਹੋਣਗੇ। ਆਪਾਂ ਬਹੁਤ ਜ਼ਿਆਦਾ ਚਟਪਟਾ ਆ। ਤੇ ਐਲ ਸੀ ਡੀ ਅਸੀਂ ਹਜੇ ਫਿਲਹਾਲ ਨਾ ਇੱਥੇ ਹੀ ਰੱਖਤੀ ਆ, ਕਿਉਂਕਿ ਜੇ ਇੱਥੇ ਲਗਵਾਉਂਦੇ ਅਸੀਂ ਤਾਂ ਇਹਦੇ ਅਕੋਰਡਿੰਗ ਇੱਥੇ ਹੋਲ ਕਰਨੇ ਪੈਣੇ ਸੀ, ਤਾਂ ਫਿਰ ਇੱਥੇ ਅਸੀਂ ਐਕਚੁਅਲੀ ਵੱਡੀ ਐਲ ਈ ਡੀ ਲੈ ਕੇ ਆਉਣੀ ਆ, ਇਸ ਕਰਕੇ ਅਸੀਂ ਇਹ ਛੋਟੀ ਵਾਲੀ ਹਜੇ ਫਿਲਹਾਲ ਇੱਥੇ ਹੀ ਰੱਖਤੀ ਆ। Then ਬਾਕੀ ਮੈਂ ਸਾਰਾ ਕਲੀਨਿੰਗ ਵਗੈਰਾ ਕਰ ਲਈ ਸੀਗੀ। ਮੰਮੀ ਹੁਣੀ ਅੱਜ ਹੈ ਨਹੀਂਗੇ, ਮੰਮੀ ਹੁਣੀ ਗਏ ਹੋਏ ਨੇਗੇ ਐਕਚੁਅਲੀ ਕਿਸੇ ਰਿਸ਼ਤੇਦਾਰੀ 'ਚ ਕਿਤੇ ਕੰਮ ਪੈ ਗਿਆ ਸੀਗਾ, ਤਾਂ ਅਰਜੈਂਟਲੀ ਉਹਨਾਂ ਨੂੰ ਉੱਥੇ ਜਾਣਾ ਪਿਆ। ਤੇ ਬਸ ਫਿਲਹਾਲ ਅਸੀਂ ਫ੍ਰੀ ਆ, ਨਹਾ ਧੋ ਕੇ ਬੈਠੇ ਸੀਗੇ, ਗੱਲਾਂ ਮਾਰ ਰਹੇ ਸੀ। ਤੇ ਬਾਹਰ ਦਾ ਮੈਂ ਤੁਹਾਨੂੰ ਮੌਸਮ ਦਿਖਾ ਕੇ ਲਿਆਉਂਦੀ ਹਾਂ, ਬਾਹਰ ਮੌਸਮ ਅੱਜ ਕਿੱਦਾਂ ਦਾ ਆ। ਬਾਹਰ ਵੇਖੋ ਕਾਫੀ ਜ਼ਿਆਦਾ ਬੱਦਲ ਹੋਇਆ ਹੋਇਆ ਆ, ਧੁੱਪ ਨਹੀਂ ਨਿਕਲੀ ਹੈਗੀ। ਬਰੂਨੋ ਭੌਂਕ ਰਿਹਾ, ਦੇਖਦੇ ਹਾਂ ਕੀ ਹੈ। ਕੀ ਹੋ ਗਿਆ, ਕੀ ਹੋ ਗਿਆ ਤੈਨੂੰ? ਹੂੰ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ? ਹਾਂ ਕੀ ਹੋਇਆ? ਬਾਹਰ ਨਿਕਲਣਾ ਹੈ? ਬਾਹਰ ਨਿਕਲਣਾ, ਠੰਡ ਹੈ ਬਰੂਨੋ। ਚਲ ਓਕੇ, ਫਿਰ ਮੈਂ ਜਾ ਰਹੀ ਹਾਂ। Okay, bye bye bye. ਦੇਖੋ ਉਧਰ ਚਿੜੀਆਂ ਬੈਠੀਆਂ ਨੇਗੀਆਂ ਉੱਪਰ, ਉੱਥੇ ਬੈਠ ਜਾਂਦੀਆਂ ਨੇ। ਤੇ ਇੱਕ ਉਹ ਨੀਚੇ ਵਾਲਾ ਫਲੋਰ ਆ ਨਾ, ਉੱਥੇ ਮਤਲਬ ਛੱਤ ਬਣੀ ਹੋਈ ਆ, ਉੱਥੇ ਬਹਿ ਜਾਂਦੀਆਂ ਨੇ। ਫਿਰ ਸਾਰੀਆਂ ਇੱਥੇ ਬਿੱਠਾਂ ਕਰਦੀਆਂ ਰਹਿੰਦੀਆਂ ਨੇ। ਸੋ ਇੱਧਰ ਆ ਰੂਮ ਦੇ ਵਿੱਚ ਨਾ ਅਸੀਂ ਅੰਦਰ ਦੀ ਕਰਟਨ ਇੰਨੇ ਨਾ ਇੱਦਾਂ ਹੀ ਲਾ ਰੱਖੇ ਨੇਗੇ, ਆ ਦੇਖੋ ਤੁਸੀਂ ਗਰੇਲਾਂ ਤੇ ਲਗਾ ਰੱਖੇ ਨੇ, ਕਿਉਂਕਿ ਅੰਦਰ ਅਸੀਂ ਸੋਚਿਆ ਸੀ ਉਹ ਛੋਟੇ ਛੋਟੇ ਗਿੱਟੀਆਂ ਲਗਾ ਕੇ ਲਗਾ ਦਿੰਦੇ ਹਾਂ, ਪਰ ਫਿਰ ਸੋਚਿਆ ਕਿ ਉਹ ਭੈੜੀਆਂ ਲੱਗਣਗੀਆਂ, ਤਾਂ ਫਿਲਹਾਲ ਅਸੀਂ ਇੱਦਾਂ ਹੀ ਟੰਗ ਲਏ ਨੇ ਹਜੇ ਕਰਟਨ, ਕਿਉਂਕਿ ਬਾਅਦ 'ਚ ਫਿਰ ਕਰਟਨ ਵਗੈਰਾ ਨਵੇਂ ਲੈ ਕੇ ਆਵਾਂਗੇ। ਅੱਜ ਮੈਂ ਬਾਹਰ ਪੋਚਾ ਨਹੀਂ ਲਾਇਆ ਹੈਗਾ ਕਿਉਂਕਿ ਬੱਦਲ ਹੋ ਰਿਹਾ ਸੀ, ਮੈਨੂੰ ਇਹ ਸੀ ਮੀਂਹ ਨਾ ਪੈਣ ਲੱਗ ਜੇ, ਇਸ ਲਈ ਮੈਂ ਬਾਹਰ ਪੋਚਾ ਅੱਜ ਅਵੋਇਡ ਹੀ ਕੀਤਾ। ਇਹਦੀ ਮੌਜ ਆ, ਇਹ ਚੌਵੀ ਘੰਟੇ ਟੀਵੀ ਦੇਖਦੀ ਰਹਿੰਦੀ ਆ, ਇਹਨੂੰ ਬਿਲਕੁਲ ਮੌਜਾਂ ਚੜੀਆਂ ਹੋਈਆਂ ਨੇ। ਇਹ ਕੀ ਖਾ ਰਹੇ ਹੋ ਹੁਣ? ਮੰਮਾ ਨੂੰ ਦੋ ਇੱਕ, ਦੇਣੀ ਪਊ ਇੱਕ, ਇੱਕ ਪਲੀਜ਼ ਇੱਕ, ਉਹ ਚਾਕਲੇਟ ਵਾਲੀ ਦੇ ਦੇ।
ਮੇਰੀ ਫੇਵਰੇਟ ਨੇ ਤਿੰਨੇ।
ਤੇਰੇ ਤਾਂ ਸਾਰਾ ਕੁਝ ਹੀ ਫੇਵਰੇਟ ਹੁੰਦਾ, ਇੱਕ ਦੇ।
ਫਿਰ ਮੈਨੂੰ ਹੋਰ ਦਊਂਗੀ।
ਹੋਰ ਨਹੀਂ ਮੇਰੇ ਕੋਲ ਹੈਗੀਆਂ, ਦੇ ਦੇ। ਆ ਚਾਕਲੇਟ ਵਾਲੀ ਦੇ ਦੇ ਇੱਕ,
ਮੈਲੋਡੀ।
ਮੈਲੋਡੀ, ਹਾਂ ਪਲੀਜ਼।
ਕੈਂਡੀ ਮਿਲ ਗਈ ਇੱਕ ਮੈਨੂੰ। ਓਏ ਨੀਤ ਪਾਈ ਹੋਈ ਸੀ ਤੈਨੇ, ਤਾਂ ਹੀ ਗਿਰ ਗਈ ਆ। ਤੇਰੀ ਨੀਤ ਨਹੀਂ ਸੀ ਮੈਨੂੰ ਦੇਣ ਦੀ। ਇੱਕ ਮਿੰਟ, ਹੁਣ ਮੇਰਾ ਹੱਥ ਨਾ ਦੇ ਦੀਂ ਵਿੱਚ, ਇੱਕ ਮਿੰਟ ਰੁਕ ਜਾ। ਆਏ। ਬਾਕੀ ਅੱਜ ਹੈਗਾ ਸੀਗਾ ਚਾਰ, ਸੌਰੀ ਹਾਂ, ਚਾਰ ਜਨਵਰੀ ਦਾ ਦਿਨ ਹੈ ਅੱਜ। ਅੱਜ ਪਹਿਲਾਂ ਸਾਡੀ ਸਲਾਹ ਬਣ ਰਹੀ ਸੀਗੀ ਸ਼ੇਖੂਪੁਰ ਸਾਹਿਬ ਜਾਣ ਦੀ ਤੇ ਪਰਮੇਸ਼ਰ ਦਵਾਰ ਜਾਣ ਦੀ, ਕਿਉਂਕਿ ਉੱਥੇ ਅੱਜ ਸੀਗਾ ਜੀ ਦੀਵਾਨ। ਤਾਂ ਪਹਿਲਾਂ ਅਸੀਂ ਸੋਚਿਆ ਸੀਗਾ ਕਿ ਅੱਜ ਉੱਧਰ ਚੱਲ ਕੇ ਆਉਂਦੇ ਹਾਂ, ਬਟ ਐਮਰਜੈਂਸੀ ਮੰਮੀ ਹੁਣਾਂ ਨੂੰ ਤੁਹਾਨੂੰ ਦੱਸਿਆ ਕਿਤੇ ਜਾਣਾ ਪੈ ਗਿਆ, ਇਸ ਕਰਕੇ ਫਿਰ ਸਾਡਾ ਪਲਾਨ ਕੈਂਸਲ ਹੋ ਗਿਆ। ਅਸੀਂ ਸੋਚਿਆ ਕਿ ਚਲੋ ਅੱਜ ਮੰਮੀ ਜੀ ਹੁਣੀ ਜਾਣਗੇ, ਵੈਸੇ ਵੀ ਥੋੜ੍ਹੇ ਦਿਨਾਂ ਤੱਕ ਦੀਵਾਨ ਨੇ ਬਾਬਾ ਜੀ ਤੇ, ਫਿਰ ਅਸੀਂ ਉੱਥੇ ਸੋਚ ਰਹੇ ਹਾਂ ਕਿ ਉੱਥੇ ਜਾਇਆ ਕਰਾਂਗੇ। ਬਸ ਹੁਣ ਮੈਂ ਬੈਠੀ ਹਾਂ, Harparveen ਦੇ ਪਾਪਾ ਬਾਹਰ ਨੇ, Harparveen ਟੀਵੀ ਦੇਖ ਰਹੀ ਆ ਤੇ ਮੈਂ ਸਾਰਾ ਦਿਨ ਇੱਥੇ ਫ੍ਰੀ ਹਾਂ। ਚਲੋ ਦੇਖਦੇ ਹਾਂ ਜੇ ਕੁਛ ਹੁੰਦਾ ਆ, ਕਿਤੇ ਜਾਣ ਦਾ ਪਲਾਨ ਬਣਾਉਂਦੇ ਆ ਜੇ ਬਣਦਾ ਆ। ਮਾਰਕੀਟ ਜਾਣਾ ਸੀ ਮੈਂ ਅੱਜ, ਪਰ ਮਾਰਕੀਟ ਦਾ ਥੋੜ੍ਹਾ ਜਿਹਾ ਇਹ ਆ ਕਿ ਇੱਕ ਤਾਂ ਬੱਦਲ ਹੋਇਆ ਹੋਇਆ ਆ, ਉੱਪਰੋਂ ਮੰਮੀ ਹੋਣਾ ਵੀ ਨਹੀਂ ਹੈਗੇ, ਫਿਰ ਇੱਕ ਜਣੇ ਨੂੰ ਘਰ ਚਾਹੀਦਾ ਆ, ਇਸ ਕਰਕੇ ਫਿਰ ਮੈਂ ਮਾਰਕੀਟ ਸੋਚਿਆ ਮੈਂ ਕੱਲ੍ਹ ਚਲੇ ਜਾਵਾਂਗੀ। ਤਾਂ ਪਰ ਜਿੱਥੇ ਤੱਕ ਮੈਨੂੰ ਲੱਗਦਾ ਮੇਰੇ ਤੋਂ ਕੱਲ੍ਹ ਵੀ ਨਹੀਂ ਮਾਰਕੀਟ ਜਾ ਹੋਣਾ, ਕਿਉਂਕਿ ਸਾਡੇ ਇੱਥੇ ਪਿੰਡ ਗੁਰਦੁਆਰਾ ਸਾਹਿਬ ਵਿਖੇ ਹੋਇਆ ਹੋਇਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਦਾ ਅਖੰਡ ਪਾਠ ਸਾਹਿਬ ਪ੍ਰਕਾਸ਼, ਤਾਂ ਕੱਲ੍ਹ ਨੂੰ ਉੱਥੇ ਭੋਗ ਆ, ਇਸ ਕਰਕੇ ਸ਼ਾਇਦ ਫਿਰ ਮੈਂ ਭੋਗ 'ਤੇ ਜਾਵਾਂ, ਇਸ ਕਰਕੇ ਮੇਰੇ ਤੋਂ ਕੱਲ੍ਹ ਨੂੰ ਵੀ ਨਹੀਂ ਜਾ ਹੋਣਾ ਮਾਰਕੀਟ। ਬਾਕੀ ਚਲੋ ਦੇਖਦੇ ਹਾਂ, ਫਿਲਹਾਲ ਮੈਂ ਮੈਲਡੀ ਖਾਣੀ ਆ, ਪ੍ਰਵੀਨ ਨੇ ਦਿੱਤੀ ਆ। ਮੈਂ ਨਾ ਹੁਣ ਉੱਪਰ ਆ ਗਈ ਸੀਗੀ, ਮੈਂ ਸੋਚਿਆ ਥੋੜ੍ਹਾ ਜਿਹਾ ਨੇਲ ਪੇਂਟ ਵਗੈਰਾ ਚੇਂਜ ਕਰਦੇ ਹਾਂ। ਕਾਫੀ ਦਿਨ ਹੋ ਗਏ ਸੀਗੇ, ਤੁਸੀਂ ਦੇਖੋ ਮੇਰੇ ਨੇਲ ਕਿੰਨੇ ਗੰਦੇ ਹੋਏ ਪਏ ਨੇਗੇ। ਸੋ ਚਲੋ ਮੈਂ ਨੇਲ ਪੇਂਟ ਵਗੈਰਾ ਚੇਂਜ ਕਰਦੀ ਹਾਂ ਅੱਜ ਕੱਲ੍ਹ, ਕਿਉਂਕਿ ਹੁਣ ਫ੍ਰੀ ਆ, ਕੰਮ ਤਾਂ ਹੋਰ ਹੈ ਨਹੀਂ, ਤਾਂ ਸੋਚਿਆ ਥੋੜ੍ਹਾ ਜਿਹਾ ਆਪਣੇ ਆਪ 'ਤੇ ਧਿਆਨ ਦਈਏ। ਸਮਾਨ ਇੱਥੇ ਸਾਰਾ ਖਿਲਰਿਆ ਪਿਆ ਆ, ਇੱਥੇ ਯੂਜ਼ ਕਰ ਕਰਕੇ ਚਲੇ ਜਾਂਦਾ ਸਮਾਨ, ਇੱਥੇ ਇੱਦਾਂ ਦਾ ਇੱਦਾਂ ਹੀ ਰਹਿ ਜਾਂਦਾ ਆ। ਸੋ ਮੈਂ ਨੇਲ ਪੇਂਟ ਕੀਤੀ ਚੇਂਜ, ਹੁਣ ਮੈਂ ਲਗਾਇਆ ਆ ਇਹ ਵਾਲਾ ਕਲਰ। ਆਈ ਨੋ ਮੇਰੇ ਨੇਲਸ ਨਾ ਕਾਫੀ ਜ਼ਿਆਦਾ ਮਤਲਬ ਛੋਟੇ ਹੋਏ ਪਏ ਨੇਗੇ, ਬਟ ਸੀਰੀਅਸਲੀ ਜਦ ਮੈਂ ਪਹਿਲਾਂ ਇਸ ਘਰ ਦੀ ਕਲੀਨਿੰਗ ਵਗੈਰਾ ਦਾ ਕੰਮ ਚੱਲ ਰਿਹਾ ਸੀ ਤਾਂ ਮੇਰੇ ਨਹੁੰ ਨਾ ਬਹੁਤ ਕਾਫੀ ਜ਼ਿਆਦਾ ਖਰਾਬ ਹੋ ਗਏ ਸੀਗੇ। ਅਤੇ ਬਸ ਮੈਂ ਨੇਲ ਪੇਂਟ ਚੇਂਜ ਕਰਨ ਸਪੈਸ਼ਲ ਉੱਪਰ ਆਈ ਸੀ, ਕਿਉਂਕਿ ਹਜੇ ਅਸੀਂ ਉੱਪਰ ਸੌਂਦੇ ਨਹੀਂ ਹੈਗੇ, ਉੱਪਰ ਮਤਲਬ ਪੈਨ ਨਹੀਂ ਨਾ ਲੱਗੇ ਹੈਗੇ ਹਜੇ ਅਸੀਂ। ਇੱਥੇ ਨਾ ਮੈਟਰੈਸ ਵਗੈਰਾ ਇਹਦੇ ਲਿਆਉਣਾ ਬਾਕੀ ਹੈ, ਮੈਂ ਤੁਹਾਨੂੰ ਕਿੰਨੇ ਦਿਨਾਂ ਦਾ ਦੱਸ ਰਹੀ ਹਾਂ ਨਾ, ਇਹ ਤਾਂ ਮੈਟਰੈਸ ਨਹੀਂ ਆਇਆ ਹੈਗਾ ਹਜੇ। ਜਦੋਂ ਇੱਕ ਵਾਰ ਇਹਦਾ ਮੈਟਰੈਸ ਵਗੈਰਾ ਆ ਗਿਆ, ਉਸ ਤੋਂ ਬਾਅਦ ਅਸੀਂ ਸ਼ਿਫਟ ਹੋ ਜਾਵਾਂਗੇ ਪ੍ਰੋਪਰ ਸਾਡੇ ਰੂਮ ਦੇ ਵਿੱਚ। ਫਿਲਹਾਲ ਤਾਂ ਹਜੇ ਮੈਨੂੰ ਕੁਛ ਵੀ ਮਤਲਬ ਸਮਾਨ ਵਗੈਰਾ ਲੈ ਕੇ ਜਾਣਾ ਹੁੰਦਾ ਆ ਤਾਂ ਫਿਰ ਮੈਨੂੰ ਉੱਪਰ ਹੀ ਆ ਕੇ ਲੈ ਕੇ ਜਾਣਾ ਪੈਂਦਾ ਆ, ਕਿਉਂਕਿ ਨੀਚੇ ਤਾਂ ਅਸੀਂ ਥੋੜ੍ਹਾ ਬਹੁਤਾ ਸਮਾਨ ਹੀ ਰੱਖਿਆ ਹੋਇਆ ਹੈ ਜਸਟ। ਹਾਂਜੀ ਮੈਡਮ ਜੀ, ਕੀ ਹੋ ਰਿਹਾ? ਬਾਈ ਮੌਜਾਂ ਨੇ ਕੁੜੀ ਦੀਆਂ, ਸੀਰੀਅਸਲੀ ਅਸਲ ਛੁੱਟੀਆਂ ਇੰਜੋਏ ਨਾ ਇਹ ਕਰ ਰਹੀ ਹੈ। ਪਹਿਲਾਂ ਮਾਮੂ ਦੇ ਘਰੇ ਇੰਜੋਏ ਕਰਕੇ ਆਈ, ਫਿਰ ਉਸ ਤੋਂ ਬਾਅਦ ਇੱਥੇ ਆਏ ਹੋਏ ਸੀ। ਆਹ ਕੀ ਕੀਤਾ ਹੋਇਆ ਤੈਨੇ ਸਾਰੀ ਚੇਅਰ ਦਾ? ਇਹ ਤਾਂ ਬਿਲਕੁਲ ਅੱਛੀ ਨਹੀਂ ਲੱਗ ਰਹੀ ਹੈਗੀ ਏਦਾਂ।
ਉਹ ਠੰਡੀ ਸੀ ਚੇਅਰ।
ਸ਼ਾਮ ਹੋ ਗਈ ਹੈ, ਹੁਣ Harparveen ਕਹਿੰਦੀ ਕਿ ਮੰਮਾ ਆਪਾਂ ਤਾਸ਼ ਖੇਡਦੇ ਹਾਂ, ਤੇ Harparveen ਹੁਣ ਮੈਨੂੰ ਦੱਸ ਰਹੀ ਹੈ ਕਿ ਮੈਂ ਤੁਹਾਨੂੰ ਦੱਸਦੀ ਹਾਂ ਕਿ ਨਿਊ game ਕਿਹੜੀ ਹੁੰਦੀ ਹੈ।
New game.
Harparveen, ਕਿਹੜੀ ਹੁੰਦੀ ਹੈ ਨਿਊ game? ਨਹੀਂ, ਹੁਣ ਤੁਸੀਂ ਮੈਨੂੰ ਕੀ ਸਮਝਾ ਰਹੇ ਸੀ, game ਕਿੱਦਾਂ ਸਟਾਰਟ ਹੁੰਦੀ ਹੈ?
Card. ਫਰਸਟ ਇਹ ਮੇਰੇ ਤਰੀਕੇ ਦੀ ਗੇਮ ਆ।
ਲੈ ਖਵਾ ਦੋ ਕੁਛ।
ਹਾਂ,
ਇਹ ਮੇਰੇ ਤਰੀਕੇ ਦੀ ਗੇਮ ਆ। ਕੀ ਲੈਣੀ ਹੈ ਐਂਡ ਕੀ ਕੀ ਲੈ ਕੇ ਆਪਾਂ ਨੂੰ ਕਹਿਣਾ ਥ੍ਰੀ ਇਕੱਠੇ ਕਹਿਣਾ, ਵਨ ਟੂ ਥ੍ਰੀ ਸਟਾਰਟ ਕਰਕੇ ਹੋਊਗੀ।
ਲਾਊਡਲੀ ਬੋਲੋ ਨਾ।
ਵਨ ਟੂ ਥ੍ਰੀ। ਕੀ ਕੀ we playing game.
ਕੀ ਕੀ we are playing game. ਤਾਂ ਹੁਣ ਕੀ ਕੀ ਕਹਿੰਦੀ?
ਕੁਛ ਨਹੀਂ, ਬਸ
ਤੇ ਗੇਮ ਦਾ ਨਾਮ ਕੀ ਹੈ?
ਓਹ
ਭੁੱਲ ਗਈ। ਲਓ, ਗੇਮ ਖੇਡ ਰਹੀ ਹੈ, ਗੇਮ ਦਾ ਨਾਮ ਹੀ ਨਹੀਂ ਪਤਾ।
ਮੈंने मैंने खुद मैंने खुद ਆਪਦੀ ਗੇਮ ਬਣਾਈ। ਇਹ ਇਹ ਗੇਮ ਦਾ ਨਾ, ਗੇਮ ਦਾ ਨਾਮ ਹੈਗਾ we find our cards, we find our card
ਅੱਛਾ, ਤੂੰ ਖੁਦ ਡਿਸਕਵਰ ਕੀਤੀ ਹੈ ਗੇਮ ਹੈ? ਇਹ ਕਿਹੜੀ ਗੇਮ ਹੋਈ?
ਹੈਗੀ ਆ ਗੇਮ ਮਮਾ, ਮੈਂ ਬਣਾਈ।
ਲੈ,
ਰੁਕੋ, ਮੇਰੇ ਕਾਰਡ ਨਾਲ
ਇਹ ਤੂੰ ਤਾਂ ਆਪਣੇ ਪੱਤੇ ਤਾਂ ਤੂੰ ਪਹਿਲਾਂ ਹੀ ਅਲੱਗ-ਅਲੱਗ ਕੱਢ ਲਏ।
ਨਹੀਂ, ਥੋੜੇ ਬਲੈਕ ਕਾਰਡ ਹੋਣਗੇ, ਆਪਾਂ ਲਾਈਨ ਬਣ।
ਅੱਛਾ, ਬਲੈਕ ਮੇਰੇ, ਰੈੱਡ ਤੇਰੇ।
ਹਾਂ।
ਇਹ ਕੀ ਗਾ, ਇਹ ਕਿਹੜੀ ਗੇਮ ਹੋਈ?
ਨਹੀਂ, ਤੁਸੀਂ ਰੁਕੋ, ਮੈਂ ਖੁਦ ਬਣਾਈ ਹੈ।
ਮੈਂ ਤਾਂ ਪਹਿਲੀ ਵਾਰ ਦੇਖੀ ਹੈ ਗੇਮ। ਅੱਛਾ। ਹੂੰ।
ਤੁਹਾਡੇ ਬਲੈਕ ਕਾਰਡ ਹੋਣਗੇ, ਮੇਰੇ ਰੈੱਡ ਕਾਰਡ ਹੋਣਗੇ। ਮੈਂ ਐਵੇਂ ਰੱਖੂੰਗੀ, ਐਵੇਂ ਸ਼ਫਲ ਕਰਕੇ ਆਪਾਂ ਉਹਦੇ ਰੱਖਾਂਗੇ ਲਾਈਨ ਵਿੱਚ।
ਠੀਕ ਹੈ, ਠੀਕ ਹੈ। ਹਾਂ
ਜੇ ਤੁਹਾਨੇ ਬਲੈਕ ਕਾਰਡ ਕਦੀ ਗਈ, ਜੇ ਤੁਹਾਨੇ ਇੱਕ ਮੇਰਾ ਰੈੱਡ ਕਾਰਡ ਲੈ ਲਿਆ, ਜਿਹਨੇ ਵੀ ਜਗ੍ਹਾ ਬਲੈਕ ਕਾਰਡ ਦੀ ਹੋਊਗੀ ਨਾ, ਉਹ ਬਲੈਕ ਕਾਰਡ ਜਿੰਨੇ ਵੀ ਹੋਣਗੇ, ਜਿਵੇਂ ਦਸ ਵੀਹ, ਜਿੰਨੇ ਵੀ ਲਿੱਤੇ ਹੋਣਗੇ, ਉਹ ਜਗ੍ਹਾ ਤੇ ਵਾਪਸ ਰੱਖ ਕੇ ਫਿਰ ਲੱਭਣੇ ਹੋਣਗੇ।
ਹਾਂ ਹਾਂ।
ਫਿਰ ਮੈਂ ਦੁਬਾਰਾ ਫਿਰ ਤੋਂ ਸ਼ਫਲ ਕਰਕੇ ਫਿਰ ਆਪਾਂ ਇੱਕ ਦੂਜੇ ਰਾਊਂਡ ਸਟਾਰਟ ਕਰਾਂਗੇ।
ਅੱਛਾ,
ਇਹ ਤਿੰਨ ਰਾਊਂਡ ਹੁੰਦੇ ਨੇ।
ਇਹ ਗੇਮ ਮੈਂ ਤਾਂ ਪਹਿਲਾਂ ਕਦੇ ਸੁਣੀ ਨਹੀਂ ਏਦਾਂ ਕੋਈ ਗੇਮ।
ਮੈਂ ਮੈਂ ਬਣਾਈ ਮੈਂ ਬਣਾਈ
ਅੱਛਾ,
ਸਟਾਰਟ।
ਸਟਾਰਟ। ਹੁਣ ਮਤਲਬ ਮੈਂ ਇਹਦੇ ਵਿੱਚੋਂ ਅ, ਇਹਨੂੰ ਫਲਿੱਪ ਇਹਨੂੰ ਫਲਿੱਪ ਕਰਨਾ ਆ।
ਤੁਹਾਨੂੰ ਬਲੈਕ ਕਾਰਡ ਕੱਢ ਨਾ, ਬਸ ਬਲੈਕ ਕਾਰਡ ਤੇ ਤੁਹਾਡੇ ਨੇ, ਜੇ ਤੁਹਾਨੇ ਇੱਕ ਰੈੱਡ ਕਾਰਡ ਉਠਾ ਲਿਆ ਫਸਟ ਤੇ ਹੀ, ਫਿਰ ਉਹ ਰੈੱਡ ਕਾਰਡ ਉੱਥੇ ਰੱਖਣਾ।
ਹਾਂ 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 ਹਾਂ।
ਉਹ ਜੇ ਬਾਅਦ ਚੋਂ
ਮਤਲਬ ਮੰਨ ਲਓ ਬਲੈਕ ਤੇਰੇ ਨੇ ਕਿ ਰੈੱਡ ਮੇਰੇ ਨੇ, ਮੰਨ ਰੈੱਡ ਤੇਰੇ ਨੇ, ਬਲੈਕ ਮੇਰੇ ਨੇ।
ਨਾ, ਰੈੱਡ ਮੇਰੇ ਨੇ।
ਜੇ ਮੰਨ ਲਓ ਮੈਨੇ ਇੱਕ ਨਾ ਇੱਥੇ ਕਾਰਡ ਉਠਾ ਲਿਆ, ਇਹ ਇਹ ਤਾਂ ਨਿਕਲ ਗਿਆ ਬਲੈਕ, ਇਹ ਤਾਂ ਮੈਂ ਚੱਕ ਲੂੰਗੀ, ਪਰ ਜੇ ਇੱਥੇ ਰੈੱਡ ਨਿਕਲ ਗਿਆ ਤਾਂ ਮੈਂ ਰੈੱਡ ਇੱਥੇ ਰੱਖਣਾ।
ਹਾਂ। ਹੂੰ ਹੂੰ
ਫਿਰ ਉਹ ਤੋਂ ਬਾਅਦ ਮੈਂ ਦੇਖਣਾ ਆ ਵੀ ਟੂ ਨੰਬਰ ਕਿੱਥੇ ਚੱਕਿਆ ਸੀ ਮੈਨੇ, ਅੱਧਾ।
ਨਾ ਨਾ। ਹੂੰ ਹੁਣ ਨਾ ਜੇ ਮੈਂ ਤੁਹਾਨੂੰ ਹੁਣ ਕਰਤਾ ਐਵੇਂ ਸ਼ਫਲ ਨੇ, ਤੁਹਾਨੂੰ ਇੱਕ ਰੈੱਡ ਕਾਰਡ ਉਠਾ ਲਿਆ, ਬਲੈਕ ਕਾਰਡ ਕੱਢਣ ਦੀ ਜਗ੍ਹਾ ਨਾ ਉੱਥੇ ਨਹੀਂ ਰੱਖਣੀ।
ਹੂੰ ਹੂੰ
ਉਹ ਤੁਹਾਨੂੰ ਇੱਕ ਰੈੱਡ ਕਾਰਡ ਉਠਾ ਲਿਆ, ਉਹ ਰੈੱਡ ਕਾਰਡ ਨੂੰ ਉੱਥੇ ਹੀ ਰੱਖ।
ਹੂੰ। ਤੂੰ ਰਹਿਣ ਦੇ, ਆਪਾਂ ਖੇਡਦੇ ਆ, ਮੈਨੂੰ ਮੇਰੇ ਦਿਮਾਗ- ਪੱਲੇ ਨਹੀਂ ਪੈ ਰਹੀ।
ਨਹੀਂ, ਜਿਹੜੇ ਜਿਹੜੇ ਬਲੈਕ ਰੈੱਡ ਦਾ ਨਾ, ਜਿਹੜਾ ਤੁਹਾਨੂੰ ਬਲੈਕ ਰੈੱਡ ਕਾਰਡ ਉਠਾਇਆ ਹੋਊਗਾ, ਉਹ ਉੱਥੇ ਹੀ ਰੱਖ ਕੇ ਜਿੰਨੇ ਵੀ ਬਲੈਕ ਕਾਰਡ ਹੋਣਗੇ, ਉਹ ਉਹਨਾਂ ਦੀ ਜਗ੍ਹਾ ਜਗ੍ਹਾ ਤੇ ਰੱਖਣੇ।
ਮੇ- ਮੇਰੇ ਉੱਪਰ ਵੀ ਤੇਰੀ ਗੇਮ ਮੇਰੇ ਉੱਪਰ ਦੀ ਲੰਘ ਰਹੀ ਆ। ਹਾਂ ਹਾਂ ਹਾਂ। ਮੈਨੂੰ ਅਜੇ ਵੀ ਨਹੀਂ ਸਮਝ ਆਇਆ, ਤੂੰ ਖੇਡ ਬਸ, ਜਦ ਖੇਡਾਂਗੇ ਤਾਂ ਪਤਾ ਲੱਗ ਜੂਗਾ।
ਜਿਵੇਂ ਤੁਸੀਂ
ਮੈਂ ਧਰਦਾ ਲੈ।
ਤੋ ਤੋਂ ਰੈੱਡ, ਜੇ ਰੈੱਡ ਉਠਾ ਲਿਆ, ਉੱਥੇ ਉਹੀ ਜਗ੍ਹਾ ਤੇ ਰੱਖ ਦੇਣਾ ਬਸ।
ਓਕੇ।
ਹੋਰ ਕੋਈ ਆਰਡਰ?
ਤੁਹਾਡੇ ਕੁਛ ਤੁਹਾਡੇ ਕੁਛ ਪੱਲੇ ਹੀ ਨਹੀਂ ਪੈਂਦਾ।
ਪੱਲੇ ਮੇਰੇ ਤਾਂ ਹੀ ਪਊਗਾ ਜੇ ਤੂੰ ਚੰਗੀ ਤਰ੍ਹਾਂ ਸਮਝਾਏਂਗੀ, ਮੈਨੂੰ ਤਾਂ ਪਤਾ ਨਹੀਂ।
ਠੀਕ ਆ, ਜਿਵੇਂ ਤੁਹਾਨੂੰ ਬਹੁਤ ਸਾਰੇ ਬਲੈਕ ਕਾਰਡ ਉਠਾ ਲਏ, ਇੱਕ ਵਾਰ ਆ ਪੱਲੇ ਬਲੈਕ ਕਾਰਡ ਉਠਾ ਲਏ, ਉਹ ਜਗ੍ਹਾ ਬਲੈਕ ਹੋ।
ਬਸ ਹੁਣ ਦੁਬਾਰਾ ਰਿਪੀਟ ਨਾ ਕਰ, ਚੱਲ ਆਪਾਂ ਖੇਡਦੇ ਹਾਂ। ਹਾਂ, ਉਠਾ ਲਓ।
ਜੇ ਤੁਹਾਨੂੰ ਇੱਕ ਲਾਈਨ 'ਚ ਜਿਵੇਂ ਆ ਆ ਰੈੱਡ ਕਾਰਡ ਉਠਾ ਲਿਆ, ਕੋਈ ਵੀ ਰੈੱਡ ਕਾਰਡ, ਰੈੱਡ ਕਾਰਡ ਉਠਾ ਕੇ ਫਿਰ ਤੁਹਾਨੂੰ ਰੈੱਡ ਕਾਰਡ ਉੱਥੇ ਹੀ ਰੱਖ ਕੇ ਜੇ ਬਲੈਕ ਕਾਰਡ ਹੋਣਗੇ ਉਹ ਉਹਨਾਂ ਉਹਨਾਂ ਦੀ ਜਗ੍ਹਾ ਰੱਖ ਕੇ ਫਿਰ ਆਪਾਂ ਫਿਰ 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 ਉਹ ਬਲੈਕ ਬਲੈਕ ਕਾਰਡ ਉੱਥੇ, ਬਲੈਕ ਕਾਰਡ ਉੱਥੇ, ਬਲੈਕ ਕਾਰਡ ਉੱਥੇ ਹੀ ਰੱਖ ਕੇ ਫਿਰ ਸਾਰੇ ਆਪਾਂ ਨੇ ਵਾਪਸ ਸੈੱਟ ਕਰਕੇ ਫਿਰ ਦੂਜਾ ਰਾਊਂਡ ਸਟਾਰਟ ਹੋ।
ਹਾਂ। ਹੂੰ। ਹੁਣ ਮੈਨੂੰ ਸਮਝ ਆ ਰਹੀ ਹੈ ਥੋੜੀ ਥੋੜੀ। ਫੇਰ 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 ਖੇਡਾਂਗੇ ਹੁਣ ਆਪਾਂ, ਹੁਣ ਆਪਾਂ ਫੇਰ ਖੇਡਾਂਗੇ। ਆਏ ਹਾਏ, ਹੋ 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 ਹੋ। ਹਾਂ, ਕੋਈ ਕੌਫੀ ਪਿਆ ਦੋ, ਸਿਰ ਦੁਖਣ ਲੱਗ ਗਿਆ।
ਪਾਪਾ ਦੀ ਮੰਮਾ ਨੂੰ ਕਾਫੀ।
ਹੋ ਗਿਆ ready?
Two minutes.
Two minutes, two minutes. ਕਿੰਨਾ ਟਾਈਮ ਲਾਤਾ?
ਬਸ ਹੁਣ ਇਹੀ ਕਾਰਡ ਰਹਿ ਗਏ, ਲਾਸਟ ਕਾਰਡ ਵਾਸਤੇ ਚੱਕੋ ਆਪਣੀ।
ਚੱਲ ਕਰੀਏ ਸਟਾਰਟ, ਦੇਖੀਏ।
ਸਟਾਰਟ, ਚੱਕੋ,
ਆਪਣੇ ਸਾਰੇ ਸਬਸਕ੍ਰਾਈਬਰ ਤੇ ਵਿਊਜ਼ ਵੀ, ਵਿਊਅਰਸ ਨੇ ਜਿਹੜੇ, ਉਹ ਵੀ ਦੇਖਣ ਵੀ ਹਾਂ, Harparveen ਨੇ ਕੋਈ ਨਵੀਂ game ਇਨਵੈਂਟ ਕੀਤੀ ਆ।
ਸਟਾਰਟ ਗੇਮ
ਅੱਛਾ, ਸਟਾਰਟ ਕਰਾਂ?
ਸਟਾਰਟ। ਕਾਰਡ ਨਾਲ ਹੀ ਹੁੰਦੇ ਨੇ। ਗਿਣੋ।
ਰੈੱਡ, ਓ ਸ਼ਿਟ।
ਰੈਡ। ਅਮ ਮੈਂ ਵੀ ਹੋਏ ਤਾਂ ਰੈਡ। ਹੁਣ ਮੇਰੀ ਵਾਰੀ ਚੱਲੂਗੀ। ਰੈਡ, ਰੈਡ, red, ਰੈਡ, red, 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 black.
ਓ, ਹੁਣ ਆਈ ਹੈ ਮੈਨੂੰ ਸਮਝ ਗੇਮ ਦੀ। ਆ ਕੀ, ਇਸ ਹਿਸਾਬ ਨਾਲ ਤਾਂ ਸਾਰਾ ਸਾਰੇ ਹੀ ਲੈ ਜਾਏਂਗੀ ਤੂੰ। ਮੈਨੂੰ ਹੁਣ ਸਮਝ ਲੱਗ ਗਈ, ਮੈਨੂੰ ਸਮਝ ਲੱਗ ਗਈ। ਇਹ ਲਾਈਨ ਦੇ ਵਿੱਚ, ਇਹ ਲਾਈਨ ਦੇ ਵਿੱਚ ਤਾਂ ਸਾਰੇ ਰੈੱਡ ਲਗਾਏ ਸੀਗੇ। ਚੀਟਰ, ਚੀਟਰ, ਚੀਟਰ।
ਨਹੀਂ, ਆ ਬਲੈਕ, ਆ ਦੇਖੋ ਬਲੈਕ।
ਉਹ ਤਾਂ ਇੱਕ ਹੈ, ਇੱਕ ਪੱਤੇ ਨਾਲ ਛੇ ਥੋੜਾ ਹੁੰਦਾ।
ਕੋਈ ਨਹੀਂ, ਮੇਰੇ ਕੀ ਹੁਣ ਤੋਂ ਸਟਾਰਟ ਕਰੋ।
ਬਾਈ, ਆਹ ਕੀ ਗੇਮ ਹੋਈ? ਇਹ ਤਾਂ ਸਭ ਤੋਂ ਬਕਵਾਸ ਗੇਮ ਆ ਇਹਦੇ ਨਾਲ।
ਫਿਰ ਉਹ ਚੱਕੋ ਨਾ ਬਲੈਕ ਆ ਉਹ।
ਰੈੱਡ, ਛੀ,
ਚੱਲ ਤੁਸੀਂ ਚੱਕੋ ਆਪਦਾ ਬਲੈਕ।
ਬਲੈਕ। ਠੀਕ ਆ, ਵਨ।
ਸਟਾਰਟ ਕਰੋ ਤੁਸੀਂ। ਚੱਲੇ ਵੀ ਨੇ।
ਕੋਈ ਗੱਲ ਨਹੀਂ। ਅੱਛਾ, ਨੀਚੇ ਵੀ ਰੱਖ ਰੱਖੇ ਨੇ ਤੇਰਾ। Black, very good. ਚਲੋ, ਕਾਊਂਟ ਤਾਂ ਓਪਨ ਹੋਇਆ। ਰੈੱਡ, ਛੀ।
ਵਨ, ਟੂ, ਰੁਕੋ ਮੈਂ ਕਾਊਂਟ ਵੀ ਕਰਨਾ।
ਚਲੋ,
ਥ੍ਰੀ, ਫੋਰ, ਕਾਊਂਟ ਵੀ ਕਰਨੇ ਹੁੰਦੇ ਨੇ।
ਮੈਂ ਵੀ ਦੋ ਕਾਰਡ ਮੇਰੇ ਕੋਲ ਮਿਲ ਗਏ।
Five, six, seven, eight,
to points ਹੋ ਗਏ ਮੇਰੇ।
nine,
okay, ਓ
nine,
ਇਹ ਤਿੰਨ ਮਿਲ ਗਏ। Shit,
ten, eleven,
cheater, cheater, cheater.
twelve,
ਬਾਈ, ਬਾਈ, ਹੰਡਰਡ percent Parveen ਤੈਨੇ ਪੱਕਾ ਹੰਡਰਡ ਪਰਸੈਂਟ ਤੈਨੇ ਦੇਖ ਕੇ ਦੇਖ ਕੇ ਕਾਰਡ ਰੱਖੇ ਨੇ।
twelve, twelve, no, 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 ਮੈਂ ਪਲਟ ਟਵੈਲਵ।
next time, ਨੈਕਸਟ ਟਾਈਮ ਮੈਂ ਲਗਾਉਂਗੀ ਇੱਥੇ ਕਾਰਡਸ।
ਠੀਕ ਆ, ਟਵੈਲਵ ਹੋ ਗਿਆ।
ਬਲੈਕ,
ਤੁਹਾਡੀ ਹੈਲਪ ਕਰ ਦਿੱਤੀ।
ਬਲੈਕ। ਇਹ ਤਾਂ ਦੁਨੀਆ ਦੀ ਸਭ ਤੋਂ ਬੇਕਾਰ ਔਰ ਬੋਰਿੰਗ game ਆ।
Twelve, twelve, thirty, forty, fifty, sixty,
ਲਿਆਓ ਲਿਆਓ, ਬਸ ਇਹੀ game ਸੀਗੀ।
fifty, starting, sixty.
ਤੁਹਾਨੂੰ ਕਿੱਦਾਂ ਲੱਗੀ ਇਹਦੀ game Harparveen ਦੀ? ਦੱਸੋ Harparveen, ਇਹ game ਦਾ ਕੀ ਨਾਮ ਹੈ? ਜੇ ਕਿਸੇ ਨੇ ਖੇਡਣੀ ਹੈ ਤਾਂ ਦੱਸੋ ਇਹ game ਦਾ ਨਾਮ ਕੀ ਹੈ?
Uh, guess the take your card.
ਹਾਂ, gas Gas ਦਾ ਕਾਰਡ।
Take your card.
ਪ੍ਰਵੀਨਾ ਕੈਪ ਤਾਂ ਨੀ ਚੱਕਦੀ।
No, ਹੈ?
ਨਹੀਂ, ਸਵੇਰੇ ਲੈਣੀ ਹੈ ਤਾਂ ਮੈਨੇ।
ਮਾਂ
Guess the guess the your.
phone charge ਲਾਇਆ ਹੋਇਆ?
ਉਹਦੇ ਉੱਪਰ।
ਨਹੀਂ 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 ਨਹੀਂ, ਇਹ game ਦਾ ਨਾਮ ਹੈਗਾ guess your card.
ਬਸ ਕੋਈ ਗੱਲ ਨਹੀਂ। Guess your card, very good. So ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਸਾਡੇ ਵਲੌਗ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। Okay, bye bye.